ਵਾਹਿਗੁਰੂ ਜੀ। ਚੱਕਰ ਚਿਹਨ ਅਰ ਵਰਣ ਜਾਤ, ਅਰ ਪਾਤ ਨਹਿ ਜਿਹੇ। ਰੂਪ ਰੰਗ ਅਰ ਰੇਖ ਭੇਖ, ਕੋ ਕਹਿ ਨਾ ਸਕਤ ਕਿਹ। ਅਚਲ ਮੂਰਤ ਅਨੁਭਵ ਪ੍ਰਕਾਸ਼, ਅਮਿਤੋਜ ਕਹੀਜੈ। ਕੋਟ ਇੰਦਰ ਇੰਦਰਾਣ ਸਾਹੇ ਸਾਹਾਣ ਗਣਿਜੈ। ਤ੍ਰਿਭਵਨ ਮਹੀਪ ਸੁਰ ਨਰ ਅਸੁਰ, ਨੇਤ ਨੇਤ ਬਨ ਤ੍ਰਿਣ ਕਹਤ। ਤੈ ਸਰਬ ਨਾਮ ਕਥਾ ਕਵਨ, ਕਰਮ ਨਾਮ ਵਰਣਤ ਸੁਮਤ। ਸਤਿਗੁਰ ਸ਼ਬਦ ਕਮਾਏ ਜਨ, ਜੀਤੇ ਪੰਚ ਵਿਕਾਰ। ਤਿਨ ਸੰਤਨ ਕੋ ਬੰਦਨਾ, ਸਿਰ ਚਰਨਨ ਪਰ ਤਾਰ। ਬੇਸੁਮਾਰ ਅਥਾਹ ਅਗਨਤ ਤੋਲੈ। ਜੋ ਬੋਲਾਵਹੁ ਤਉ ਨਾਨਕ ਦਾਸ ਬੋਲੈ। ਜੋ ਬੋਲਾਵਹੁ ਤਉ ਨਾਨਕ ਦਾਸ ਬੋਲੈ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸ਼ਲੋਕ। ਅਨਕ ਭੇਖ ਅਗਿਆਨ ਧਿਆਨ, ਮਨ ਹਠ ਮਿਲਿਓ ਨ ਕੋਏ। ਕਹੋ ਨਾਨਕ ਕਿਰਪਾ ਭਈ, ਭਗਤ ਗਿਆਨੀ ਸੋਏ। ਅਨੇਕ ਭੇਖ ਅਰਗਿਆਨ ਧਿਆਨ, ਮਨ ਹਠ ਮਿਲਿਓ ਨ ਕੋਏ।
ਕਹੋ ਨਾਨਕ ਕਿਰਪਾ ਭਈ ਭਗਤ ਗਿਆਨੀ ਸੋਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਸਿੱਖ ਸੰਗਤਾਂ ਸਮੂਹ ਮਾਈ ਭਾਈ ਗਣਤਾ ਦੇ ਯੋਗ ਅੰਮ੍ਰਿਤ ਵੇਲੇ ਦੇ ਸਾਜ ਰਹੇ ਦੀਵਾਨਾਂ ਅੰਦਰ ਹਾਜ਼ਰੀਨ ਹੋ ਕਰਕੇ ਸਤਿਗੁਰੂ ਜੀ ਦੀਆਂ ਖੁਸ਼ੀਆਂ ਦੇ ਪਾਤਰ ਬਣ ਰਹੇ ਹੋ। ਸਤਿਗੁਰੂ ਜੀ ਨੇ ਅਪਾਰ ਕਿਰਪਾ ਬਖਸ਼ਿਸ਼ ਮਹਿਰਾਮਤ ਕੀਤੀ ਹੈ। ਅੰਮ੍ਰਿਤ ਵੇਲੇ ਦੀ ਸੰਗਤ ਕਰਨ ਦਾ ਸੁਭਾਗਾ ਸਮਾਂ ਬਖਸ਼ਿਸ਼ ਕੀਤਾ ਹੈ। ਆਓ ਸਤਿਗੁਰੂ ਮਹਾਰਾਜ ਜੀ ਦੇ ਚਰਨਾਂ ਦੇ ਨਾਲ ਜੁੜ ਕਰਕੇ ਗੁਰਬਾਣੀ ਦੀ ਚੱਲ ਰਹੀ ਲੜੀਵਾਰ ਕਥਾ ਵਿਚਾਰ ਪਿਆਰ ਸ਼ਰਧਾ ਅਦਬ ਸਤਿਕਾਰ ਨਾਲ ਸ਼ਰਵਣ ਕਰਨਾ ਕਰੀਏ। ਪਿਛਲੇ ਦਿਨੀ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਦੀ ਲੜੀਵਾਰ ਕਥਾ ਚੱਲਦਿਆਂ ਹੋਇਆਂ ਗਉੜੀ ਬਾਵਨ ਅੱਖਰੀ ਪੰਜਵੇਂ ਪਾਤਸ਼ਾਹ ਮਹਾਰਾਜ ਜੀ ਉਚਾਰਨ ਕੀਤੀ ਹੋਈ ਬਾਣੀ ਪ੍ਰਾਰੰਭ ਹੋਈ ਸੀ। ਕੱਲ੍ਹ ਦੇ ਦੀਵਾਨਾਂ ਵਿੱਚ ਅਸੀਂ ਚਾਰ ਸ਼ਲੋਕ ਜਿਹੜੇ ਆ ਉਹ ਵਿਚਾਰੇ ਸੀ। ਅੱਜ ਪੰਜਵਾਂ ਸ਼ਲੋਕ ਪ੍ਰਾਰੰਭ ਹੋ ਰਿਹਾ ਹੈ। ਮਹਾਰਾਜ ਜੀ ਨੇ ਇਸ ਪੂਰੀ ਬਾਣੀ ਦੇ ਵਿੱਚ ਜਿਹੜਾ ਉਪਦੇਸ਼ ਬਖਸ਼ਿਸ਼ ਕੀਤਾ ਹੈ, ਮਹਾਰਾਜ ਕਹਿਣ ਲੱਗੇ, ਭਾਈ ਕੇਵਲ ਕੱਲਾ ਅੱਖਰਾਂ ਦੇ ਵਿੱਚ ਉਲਝ ਕੇ ਨਾ ਰਹਿ ਜਾਈਂ। ਜਿਵੇਂ ਪੰਜਾਬੀ ਦੀ ਠੇਠ ਭਾਸ਼ਾ ਦੇ ਵਿੱਚ ਕਹਿ ਦਈਏ, ਅਸੀਂ ਊੜੇ ਤੋਂ ਲੈ ਕੇ ਡਾੜੇ ਤੱਕ ਪੈਂਤੀ ਅੱਖਰ ਬਹੁਤ ਵਾਰ ਪੜ੍ਹੇ ਨੇ। ਬਚਪਨ ਤੋਂ ਲੈ ਕਰਕੇ ਦਸਵੀਂ ਬਾਰ੍ਹਵੀਂ ਤੱਕ ਜਿਹੜਾ ਉਹ ਅਸੀਂ ਇਹਨਾਂ ਅੱਖਰਾਂ ਨੂੰ ਪੜ੍ਹਿਆ ਹੈ। ਮਹਾਰਾਜ ਕਹਿਣ ਲੱਗੇ, ਭਾਈ ਕੱਲਾ ਅੱਖਰਾਂ ਦੇ ਵਿੱਚ ਨਹੀਂ ਉਲਝਣਾ, ਅੱਖਰਾਂ ਦੇ ਗੂਹਜ ਭੇਦ ਨੂੰ ਸਮਝਣਾ। ਜਿਵੇਂ ਸਾਨੂੰ ਤਾਂ ਹਾਲੇ ਤੱਕ ਸਕੂਲਾਂ ਦੇ ਵਿੱਚ ਇਹੀ ਪੜ੍ਹਾਇਆ ਗਿਆ ਸੱਸਾ ਸੱਪ, ਪਰ ਮਹਾਰਾਜ ਜੀ ਕਹਿੰਦੇ ਸੱਸਾ ਸੱਪ ਨਹੀਂ ਹੁੰਦਾ। ਸਤਿਗੁਰੂ ਜੀ ਕਹਿਣ ਲੱਗੇ ਸੱਸਾ ਸੱਤ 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 ਸੋ। ਮਹਾਰਾਜ ਕਹਿੰਦੇ ਸੱਸੇ ਦਾ ਮਤਲਬ ਸੱਤ ਹੈ ਕਿ ਜਿਹੜਾ ਸਜੀਵੀ ਤ੍ਰਿਕਾਲ ਅਬਾਧ ਸਰੂਪ ਪਰਮੇਸ਼ਰ ਵਾਹਿਗੁਰੂ ਸੋ ਉਹੀ ਸੱਚ ਹੈ। ਮਹਾਰਾਜ ਕਹਿੰਦੇ ਸੱਸਾ ਅੱਖਰ ਇਹ ਜਾਣਨਾ, ਨਾ ਕਿ ਸੱਸਾ ਸੱਪ। ਇਸੇ ਪ੍ਰਕਾਰ ਪੰਜਾਬੀ ਦੇ ਵਿੱਚ ਜਿਹੜਾ ਗੰਗਾ ਅੱਖਰ ਹੈ ਇਹ ਬੁਲਾਇਆ ਨਹੀਂ ਜਾਂਦਾ। ਬਹੁਤੇ ਟੀਚਰਾਂ ਨੂੰ ਵੀ ਇਹਦਾ ਪਤਾ ਨਹੀਂ, ਜਾਂ ਤਾਂ ਇਹਨੂੰ ਨਾਣਾ ਹੀ ਪੜ੍ਹਾਈ ਜਾਣਗੇ ਜਾਂ ਨਹੀਂ ਹੀ ਪੜ੍ਹਾਈ ਜਾਣਗੇ।
ਔਰ ਇਹਦੇ ਉਚਾਰਨ ਦੇ ਵਕਤ ਕਹਿ ਦੇਣਗੇ ਨਾਣਾ ਖਾਲੀ।
ਔਰ ਇਹਦੇ ਉਚਾਰਨ ਦੇ ਵਕਤ ਕਹਿ ਦੇਣਗੇ ਨਾਣਾ ਖਾਲੀ, ਇਹ ਖਾਲੀ ਥੋੜ੍ਹੀ ਆ ਭਾਈ, ਇਹ ਤਾਂ ਪੂਰਾ ਭਰਿਆ ਹੋਇਆ।
ਇਹ ਖਾਲੀ ਥੋੜ੍ਹੀ ਆ ਭਾਈ, ਇਹ ਤਾਂ ਪੂਰਾ ਭਰਿਆ ਹੋਇਆ। ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਵੀ ਇਹ ਸ਼ਬਦ ਵਰਤੇ ਹੈ, ਪੰਜਵੇਂ ਪਾਤਸ਼ਾਹ ਮਹਾਰਾਜ ਨੇ ਵੀ ਸ਼ਬਦ ਵਰਤੇ ਹੈ।
ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਵੀ ਸ਼ਬਦ ਵਰਤੇ ਹੈ, ਪੰਜਵੇਂ ਪਾਤਸ਼ਾਹ ਮਹਾਰਾਜ ਨੇ ਵੀ ਸ਼ਬਦ ਵਰਤੇ ਹੈ।
ਹੁਣ ਸਤਿਗੁਰੂ ਜੀ ਦੁਨੀਆ ਤੋਂ ਪਰਾਂ ਹੋ ਕਰਕੇ ਮਹਾਰਾਜ ਜੀ ਦੁਨੀਆ ਦੇ ਇਹ ਕਹਿ ਲਓ ਗਿਆਨ ਤੋਂ ਪਰਾਂ ਹੋ ਕੇ,
ਹੁਣ ਸਤਿਗੁਰੂ ਜੀ ਦੁਨੀਆ ਤੋਂ ਪਰਾਂ ਹੋ ਕਰਕੇ ਮਹਾਰਾਜ ਦੁਨੀਆ ਦੇ ਇਹ ਕਹਿ ਲਓ ਗਿਆਨ ਤੋਂ ਪਰਾਂ ਹੋ,
ਕਿਉਂਕਿ ਦੁਨੀਆ ਦਾ ਜਿਹੜਾ ਗਿਆਨ ਹੈ ਫੋਕਟ ਗਿਆਨ।
ਕਿਉਂਕਿ ਦੁਨੀਆ ਦਾ ਜਿਹੜਾ ਗਿਆਨ ਹੈ ਫੋਕਟ ਗਿਆਨ ਹੀ।
ਸੱਚੇ ਪਾਤਸ਼ਾਹ ਮਹਾਰਾਜ ਜੀਵਨ ਦੇ ਕਲਿਆਣ ਹਿੱਤ ਅਧਿਆਤਮਿਕ ਗਿਆਨ ਮਹਾਰਾਜ ਜੀ ਬਖਸ਼ ਰਹੇ ਨੇ।
ਸੱਚੇ ਪਾਤਸ਼ਾਹ ਮਹਾਰਾਜ ਜੀਵਨ ਦੇ ਕਲਿਆਣ
ਜਿਸ ਅੱਖਰ ਨੂੰ ਦੁਨੀਆ ਖਾਲੀ ਕਹਿੰਦੀ ਹੈ ਗੰਗਾ, ਪਹਿਲੀ ਗੱਲ ਇਹਦਾ ਉਚਾਰਨ ਹੀ ਨਹੀਂ ਆਇਆ ਹਲੇ ਤੱਕ।
ਦੁਨੀਆ ਖਾਲੀ ਕਹਿੰਦੀ ਹੈ ਮੰਗਾ, ਪਹਿਲੀ ਗੱਲ ਇਹਦਾ ਉਚਾਰਨ ਹੀ ਨਹੀਂ ਆਇਆ ਹਲੇ।
ਬਹੁਤੇ ਸਕੂਲਾਂ ਦੇ ਵਿੱਚ ਦੇਖ ਲਓ, ਮੈਂ ਕਈ ਵਾਰ ਜਿਹੜੇ ਅਧਿਆਪਕ ਪੜ੍ਹਾਉਂਦੇ ਨੇ ਮੈਂ ਉਹਨਾਂ ਨੂੰ ਪੁੱਛਿਆ ਵੀ ਇਹ ਉਚਾਰਨ ਕਹਿੰਦੇ ਜੀ ਅਸੀਂ ਈਵੀਂ ਹੀ ਕਰ ਦਿੰਦੇ ਹਾਂ ਜਾਂ ਫਿਰ ਨਾਣਾ ਹੀ ਕਰ ਦਿੰਦੇ ਹਾਂ।
ਬਹੁਤੇ ਦੇਖ ਲਓ, ਮੈਂ ਕਈ ਵਾਰ ਜਿਹੜੇ ਹੁੰਦੇ ਨੇ, ਮੈਂ ਦਿੰਦੇ ਆ ਜਾਂ ਫਿਰ ਨਾਣਾ ਹੀ ਕਰ ਦਿੰਦੇ ਆ।
ਕਿਉਂ? ਉਹਨਾਂ ਨੂੰ ਆਪ ਨੂੰ ਨਹੀਂ ਸਹੀ ਢੰਗ ਦੇ ਨਾਲ ਪੜ੍ਹਾਇਆ ਗਿਆ।
ਕਿਉਂ? ਉਹਨਾਂ ਨੂੰ ਆਪ ਨੂੰ ਨਹੀਂ ਸਹੀ ਢੰਗ ਦੇ ਨਾਲ ਪੜ੍ਹਾਇਆ ਗਿਆ।
ਪਹਿਲਾਂ ਜਿਹੜੀ ਇਹ ਵਿੱਦਿਆ ਇਹ ਪਾਠਸ਼ਾਲਾ ਗੁਰਦੁਆਰਿਆਂ ਸਕੂਲਾਂ 'ਚ ਪੜ੍ਹਾਈ ਜਾਂਦੀ ਸੀ।
ਪਹਿਲਾਂ ਜਿਹੜੀ ਇਹ ਵਿੱਦਿਆ ਪਾਠਸ਼ਾਲਾ ਗੁਰਦੁਆਰਿਆਂ ਸਕੂਲਾਂ 'ਚ ਪੜ੍ਹਾਈ ਜਾਂਦੀ।
ਇਹ ਜਿਹੜੇ ਪੈਂਤੀ ਅੱਖਰ ਸਕੂਲਾਂ ਦੇ ਵਿੱਚ ਜਦੋਂ
ਇਹ ਜਿਹੜੇ ਪੈਂਤੀ ਅੱਖਰ ਸਕੂਲਾਂ ਦੇ ਵਿੱਚ
ਪੜ੍ਹਾਏ ਜਾਣ ਲੱਗੇ, ਉਹਦੇ ਵਿੱਚ ਕੀ ਹੋਇਆ ਕਿ ਜਿਹੜੇ ਇਹ ਗੂਹਜ ਉਚਾਰਨ ਸੀ ਅੱਖਰਾਂ ਦੇ, ਉਹਨਾਂ ਤੋਂ ਪੜ੍ਹਾਉਣ ਵਾਲੇ ਅਣਜਾਣ ਰਹਿ ਗਏ।
ਪੜ੍ਹਾਏ ਜਾਣ ਲੱਗੇ, ਉਹਦੇ ਵਿੱਚ ਕੀ ਹੋਇਆ ਕਿ ਜਿਹੜੇ ਇਹ ਗੂਹਜ ਉਚਾਰਨ ਸੀ ਅੱਖਰਾਂ ਦੇ, ਉਹਨਾਂ ਤੋਂ ਪੜ੍ਹਾਉਣ ਵਾਲੇ ਅਣਜਾਣ ਰਹਿ ਗਏ, ਭਾਵ ਕਿ ਉਹਨਾਂ ਨੂੰ ਆਪਣੇ ਆਪ ਨੂੰ ਵੀ ਜਿਹੜਾ ਇਹ ਸ਼ਬਦ ਉਚਾਰਨੇ ਨਾ ਆਏ।
ਭਾਵ ਕਿ ਉਹਨਾਂ ਨੂੰ ਆਪਣੇ ਆਪ ਨੂੰ ਵੀ ਜਿਹੜਾ ਇਹ ਸ਼ਬਦ ਉਚਾਰਨੇ ਨਾ ਆਏ। ਹੁਣ ਮਹਾਰਾਜ ਜੀ ਕਿਰਪਾ ਕਰ ਰਹੇ ਨੇ, ਜਿਹੜਾ ਗੰਗਾ ਅੱਖਰ ਦੁਨੀਆ ਕਹਿੰਦੀ ਖਾਲੀ ਆ, ਮਹਾਰਾਜ ਕਹਿੰਦੇ ਇਹ ਖਾਲੀ ਨਹੀਂ।
ਹੁਣ ਮਹਾਰਾਜ ਜੀ ਕਿਰਪਾ ਕਰ ਜਿਹੜਾ ਦੁਨੀਆ ਖਾਲੀ ਆ, ਮਹਾਰਾਜ ਕਹਿੰਦੇ ਇਹ ਖਾਲੀ ਨਹੀਂ।
ਸਤਿਗੁਰੂ ਜੀ ਕਹਿੰਦੇ ਅਸੀਂ ਤੁਹਾਨੂੰ ਦੱਸਦੇ ਹਾਂ ਇਸ ਦੇ ਵਿੱਚ ਕੀ ਕੁਝ ਪਿਆ ਹੈ।
ਤੁਹਾਨੂੰ ਦੱਸਦੇ ਆ ਇਸ ਦੇ ਵਿੱਚ ਕੁਝ ਪਿਆ।
ਗਰੀਬ ਨਵਾਜ ਪਾਤਸ਼ਾਹ ਗੰਗੇ ਅੱਖਰ ਦੁਆਰਾ ਉਪਦੇਸ਼ ਬਖਸ਼ਿਸ਼ ਕਰ ਰਹੇ ਨੇ।
ਪਾਤਸ਼ਾਹ ਗੰਗੇ ਅੱਖਰ ਦੁਆਰਾ ਉਪਦੇਸ਼ ਬਖਸ਼ਿਸ਼ ਕਰ ਰਹੇ ਨੇ।
ਪਹਿਲਾਂ ਮਹਾਰਾਜ ਜੀ ਸ਼ਲੋਕ ਉਚਾਰਨਗੇ, ਸ਼ਲੋਕ ਦੀ ਵਿਆਖਿਆ ਮਹਾਰਾਜ ਪੌੜੀ ਦੇ ਵਿੱਚ ਕਰਨਗੇ।
ਪਹਿਲਾਂ ਮਹਾਰਾਜ ਜੀ ਸ਼ਲੋਕ ਉਚਾਰਨ, ਸ਼ਲੋਕ ਦੀ ਵਿਆਖਿਆ ਮਹਾਰਾਜ ਪੌੜੀ ਦੇ ਵਿੱਚ ਕਰਨਗੇ।
ਮਨ ਚਿਤ ਬਿਰਤੀਆਂ ਇਕਾਗਰ ਕਰਕੇ ਸ਼ਰਵਣ ਕਰੋ ਜੀ।
ਇਕਾਗਰ ਕਰੋ ਜੀ।
ਆਖੋ ਸਤਿਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀਓ।
ਆਖੋ
ਸਤਿਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀਓ।
ਸ਼ਲੋਕ। ਅਨਿਕ ਭੇਖ ਗਿਆਨ ਧਿਆਨ, ਮਨ ਹਠ ਮਿਲਿਓ ਨ ਕੋਏ।
ਮਹਾਰਾਜ ਜੀ ਕਹਿਣ ਲੱਗੇ,
ਮਹਾਰਾਜ ਜੀ ਕਹਿਣ ਲੱਗੇ,
ਪਰਮੇਸ਼ਰ ਵਾਹਿਗੁਰੂ ਨੂੰ ਪ੍ਰਾਪਤ ਕਰਨ ਵਾਸਤੇ
ਪ੍ਰਾਪਤ ਕਰਨ ਵਾਸਤੇ
ਅਨੇਕ ਭੇਖ ਅਰ ਗਿਆਨ
ਅਨਕ ਭੇਖ ਅਰ ਧਿਆਨ,
ਕਹਿੰਦੇ ਪਰਮੇਸ਼ਰ ਨੂੰ ਪ੍ਰਾਪਤ ਕਰਨ ਵਾਸਤੇ, ਗਿਆਨ ਨੂੰ ਪ੍ਰਾਪਤ ਕਰਨ ਵਾਸਤੇ ਅਨੇਕਾਂ ਭਾਵੇਂ ਭੇਖ ਬਣਾ ਲੈ, ਭਾਵੇਂ ਅਨੇਕਾਂ ਮੁਕਤੀਆਂ ਜੁਗਤੀਆਂ ਵਰਤ ਲੈ, ਧਿਆਨ ਕਰ ਲੈ,
ਕਹਿੰਦੇ ਪਰਮੇਸ਼ਰ ਨੂੰ ਪ੍ਰਾਪਤ ਕਰਨ ਪ੍ਰਾਪਤ ਅਨੇਕਾਂ ਭਾਵੇਂ ਭੇਖ ਬਣਾ, ਭਾਵੇਂ ਅਨੇਕਾਂ
ਸਤਿਗੁਰੂ ਜੀ ਕਹਿਣ ਲੱਗੇ ਮਨ ਹਠ ਮਿਲਿਓ ਨਾ ਕੋਏ, ਮਨ ਦੇ ਹਠ ਕਰਕੇ ਕਿਸੇ ਨੂੰ ਪਰਮਾਤਮਾ ਨਹੀਂ ਮਿਲਣਾ। ਭਾਵੇਂ ਜਿੰਨਾ ਮਰਜ਼ੀ ਤੂੰ ਲਿਬਾਸ ਪਹਿਨੀ ਜਾ, ਜਿੰਨਾ ਮਰਜ਼ੀ ਗਿਆਨ ਚੱਕੀ ਫਿਰ, ਪਰਮੇਸ਼ਰ ਵਾਹਿਗੁਰੂ ਜਿਹੜਾ ਹੈ ਇਹ ਤਾਂ ਪ੍ਰੇਮ ਦਾ ਵਿਸ਼ਾ ਹੈ, ਨਾ ਕਿ ਭੇਖ ਦਾ, ਲਿਬਾਸ ਦਾ, ਗਿਆਨ ਦਾ ਵਿਸ਼ਾ ਨਹੀਂ। ਗਿਆਨ ਕਰਕੇ ਤਾਂ ਜਿਹੜਾ ਕਈ ਵਾਰ ਬਖੇੜਾ ਖੜਾ ਹੋ ਜਾਂਦਾ, ਪਰ ਪ੍ਰੇਮ ਕਰਕੇ ਬਖੇੜਾ ਨਹੀਂ ਖੜਾ ਹੁੰਦਾ। ਮਹਾਰਾਜ ਜੀ ਕਹਿਣ ਲੱਗੇ ਅਨਕ ਭੇਖ, ਕਹਿੰਦੇ ਬਹੁਤ ਸਾਰੇ ਭੇਖ, ਅਰ ਗਿਆਨ ਧਿਆਨ। ਮਹਾਰਾਜ ਕਹਿੰਦੇ ਬਹੁਤ ਸਾਰਾ ਗਿਆਨ ਇਕੱਠਾ ਕਰਨੇ ਕਰਕੇ ਔਰ ਬਹੁਤ ਸਾਰਾ ਧਿਆਨ ਲਾਉਣੇ ਕਰਕੇ ਇਹ ਸਮਝ ਆਈ ਹੈ। ਕੀ ਸਮਝ ਆ ਗਈ? ਮਹਾਰਾਜ ਕਹਿਣ ਲੱਗੇ ਮਨ ਹਠ ਮਿਲਿਓ ਨਾ ਕੋਈ, ਕਿ ਪਰਮੇਸ਼ਰ ਕਿਸੇ ਨੂੰ ਮਨ ਦੇ ਹਠ ਕਰਕੇ, ਜਿੱਦ ਕਰਕੇ ਨਹੀਂ ਪ੍ਰਾਪਤ ਹੋਇਆ ਹੈ।
ਕਹੋ ਨਾਨਕ ਕਿਰਪਾ ਭਈ ਭਗਤ ਗਿਆਨੀ ਸੋਏ।
ਮਹਾਰਾਜ ਕਹਿਣ ਲੱਗੇ ਕਹੋ ਨਾਨਕ ਕਿਰਪਾ ਭਈ, ਇਹ ਸਮਝ ਆਈ ਵੀ ਜਿਹਦੇ ਉੱਤੇ ਪਰਮੇਸ਼ਰ ਦੀ ਕਿਰਪਾ ਹੋ ਗਈ ਨਾ ਭਗਤ, ਕਹਿੰਦੇ ਉਹੀ ਭਗਤ ਬਣੇ, ਗਿਆਨੀ ਸੋਏ। ਮਹਾਰਾਜ ਕਹਿੰਦੇ ਗਿਆਨ ਵੀ ਅਸਲ ਦੇ ਵਿੱਚ ਉਹਨੂੰ ਹੀ ਪ੍ਰਾਪਤ ਹੋਇਆ ਜਿਹਦੇ ਤੇ ਪਰਮੇਸ਼ਰ ਦੀ ਕਿਰਪਾ ਹੋ ਗਈ। ਜਿਵੇਂ ਮਹਾਰਾਜ ਨੇ ਕਿਹਾ ਅਨਕ ਭੇਖ ਅਰ ਗਿਆਨ ਧਿਆਨ, ਕਹਿੰਦੇ ਅਨੇਕਾਂ ਭੇਖ ਬਣਾਉਣੇ ਕਰਕੇ ਵੀ ਗਿਆਨ ਨਹੀਂ ਪ੍ਰਾਪਤ ਹੁੰਦਾ ਜਿੰਨਾ ਸਮਾਂ ਉਹਦੀ ਕਿਰਪਾ ਨਾ ਹੋਵੇ। ਔਰ ਕਹੀਏ ਜੇ ਮਨ ਦੀ ਹਠ ਕਰਕੇ, ਮਨ ਦੀ ਜਿੱਦ ਕਰਕੇ ਕੋਈ ਬੰਦਾ ਗਿਆਨ ਪ੍ਰਾਪਤ ਕਰ ਲਏਗਾ ਤੇ ਇਹ ਵੀ ਅਤਕਥਨੀ ਆ ਭਾਈ, ਝੂਠ ਹੈ। ਮਨ ਦੇ ਹਠ ਕਰਕੇ ਵੀ ਗਿਆਨ ਨਹੀਂ ਪ੍ਰਾਪਤ ਹੁੰਦਾ। ਜੇ ਪਰਮੇਸ਼ਰ ਦੀ ਕਿਰਪਾ ਹੋਵੇ, ਮਹਾਰਾਜ ਕਹਿੰਦੇ ਫਿਰ ਤਾਂ ਗਿਆਨ ਪ੍ਰਾਪਤ ਹੋ ਸਕਦਾ ਹੈ। ਕਹੋ ਨਾਨਕ ਕਿਰਪਾ ਭਈ, ਜੇ ਪਰਮੇਸ਼ਰ ਦੀ ਕਿਰਪਾ ਹੋ ਜਾਏ ਨਾ ਭਗਤ ਗਿਆਨੀ ਸੋਏ, ਉਹੀ ਭਗਤ ਬਣ ਸਕਦਾ, ਉਹੀ ਗਿਆਨੀ ਬਣ ਸਕਦਾ ਜੇ ਉਹਦੀ ਕਿਰਪਾ ਰਹਿਮਤ ਹੈ। ਦੂਜਾ ਭਾਵੇ ਜਾਣੋ ਭਗਤ ਗਿਆਨੀ ਸੋਏ, ਕਹਿੰਦੇ ਭਾਈ ਭਗਤ ਔਰ ਗਿਆਨਵਾਨ ਉਹ ਬਣਦਾ ਜਿਹਦੇ ਤੇ ਪਰਮੇਸ਼ਰ ਦੀ ਕਿਰਪਾ ਹੈ।
ਪੌੜੀ ਗੂੰਗਾ ਗਿਆਨ ਨਹੀਂ ਮੁਖ ਬਾਤੋ।
ਮਹਾਰਾਜ ਗੰਗੇ ਅੱਖਰ ਦੁਆਰਾ ਉਪਦੇਸ਼ ਬਖਸ਼ਿਸ਼ ਕਰ ਰਹੇ ਨੇ, ਕਹਿੰਦੇ ਭਾਈ ਜਿਹਨੂੰ ਦੁਨੀਆ ਕਹਿੰਦੀ ਹੈ ਖਾਲੀ ਹੈ, ਇਹ ਖਾਲੀ ਨਹੀਂ, ਗੰਗਾ ਗਿਆਨ ਨਹੀਂ ਮੁਖ ਬਾਤੋ। ਕਹਿੰਦੇ ਭਾਈ ਗਿਆਨ ਕੱਲਾ ਮੁਖ ਦੇ ਵਿੱਚ ਸੋਹਣੀਆਂ ਸੋਹਣੀਆਂ ਗੱਲਾਂ ਕਰਨ ਨਾਲ ਥੋੜ੍ਹੀ ਝਪਕ ਜਾਂਦਾ।
ਗੰਗਾ ਗਿਆਨ ਨਹੀਂ ਮੁਖ ਬਾਤੋ, ਮੂੰਹ ਦੇ ਵਿੱਚੋਂ ਚੰਗੇ ਚੰਗੇ ਜਿਹੜੇ ਬਚਨ ਬੋਲਣੇ ਕਰਕੇ ਥੋੜ੍ਹੀ ਗਿਆਨ ਪ੍ਰਗਟ ਹੁੰਦਾ ਹੈ। ਗਰੀਬ ਨਵਾਜ ਪਾਤਸ਼ਾਹ ਕਹਿਣ ਲੱਗੇ ਗਿਆਨ ਤਾਂ ਜਿਹੜਾ ਹੈ ਇਹ ਆਤਮਾ ਦਾ ਵਿਸ਼ਾ ਹੈ। ਜਿਹੜਾ ਗਿਆਨ ਅਸੀਂ ਪੜ੍ਹ ਲਿਆ, ਜੇ ਅਸੀਂ ਉਹਨੂੰ ਆਪਣੇ ਜੀਵਨ ਦੇ ਵਿੱਚ ਢਾਲ ਲਈਏ, ਫਿਰ ਤਾਂ ਕਹਿੰਦੇ ਉਹ ਗਿਆਨ ਲਾਭਦਾਇਕ ਹੈ, ਉਹਦਾ ਅਸੀਂ ਲਾਹਾ ਲੈ ਲਿਆ। ਜੇ ਅਸੀਂ ਉਸ ਗਿਆਨ ਨੂੰ ਪੜ੍ਹ ਕੇ ਇਕੱਲਾ ਗੱਲਾਂ ਕਰਨ ਜੋਗਾ ਹੀ ਰੱਖ ਲਿਆ, ਫਿਰ ਮਹਾਰਾਜ ਕਹਿੰਦੇ ਗਿਆਨ ਨਹੀਂ ਮੁਖ ਬਾਤੋਂ, ਗਿਆਨ ਜਿਹੜਾ ਭਾਈ ਗੱਲਾਂ ਦਾ ਵਿਸ਼ਾ ਨਹੀਂ ਹੈ।
ਅਨੇਕ ਜੁਗਤ ਸ਼ਾਸਤਰ ਕਰ ਭਾਤੋ।
ਮਹਾਰਾਜ ਕਹਿੰਦੇ ਭਾਈ ਭਾਵੇਂ ਅਨੇਕਾਂ ਜੁਗਤੀਆਂ ਅਪਣਾ ਲੈ, ਭਾਵੇਂ ਸ਼ਾਸਤਰਾਂ ਦੇ ਵਿੱਚ ਬਹੁਤ ਸਾਰੇ ਕੀਮਤੀ ਕੀਮਤੀ ਬਚਨ ਕੱਢ ਕੇ ਲੈ ਆ।
ਗਿਆਨੀ ਸੋਏ ਜਾ ਕੈ ਦ੍ਰਿੜ ਸੋਊ।
ਮਹਾਰਾਜ ਕਹਿੰਦੇ ਉਹਨੂੰ ਗਿਆਨੀ ਨਹੀਂ ਕਿਹਾ ਜਾਂਦਾ ਜਿਹੜਾ ਅਨੇਕਾਂ ਜੁਗਤੀਆਂ ਵਰਤਦਾ, ਸ਼ਾਸਤਰਾਂ ਦੇ ਜਿਹੜੇ ਮਹਿੰਗੇ ਮਹਿੰਗੇ ਸ਼ਲੋਕ ਨੇ ਉਹਨਾਂ ਨੂੰ ਕੱਢ ਕੇ ਕੰਠ ਕਰ ਲੈਂਦਾ, ਉਹ ਗਿਆਨੀ ਨਹੀਂ। ਮਹਾਰਾਜ ਸਾਹਿਬ ਕਹਿਣ ਲੱਗੇ ਗਿਆਨੀ ਸੋਏ ਜਾ ਕੈ ਦ੍ਰਿੜ ਸੋਊ, ਜਿਹਨੂੰ ਪਰਮੇਸ਼ਰ ਵਾਹਿਗੁਰੂ ਦ੍ਰਿੜ ਹੈ, ਜਿਹਨੂੰ ਉਹਦਾ ਹੁਕਮ ਯਾਦ ਹੈ। ਸੱਚੇ ਪਾਤਸ਼ਾਹ ਕਹਿਣ ਲੱਗੇ ਭਾਈ ਉਹ ਹੀ ਅਸਲ ਦੇ ਵਿੱਚ ਗਿਆਨੀ ਕਿਹਾ ਜਾਂਦਾ ਹੈ।
ਕਹਿਤ ਸੁਣਤ ਕਛ ਜੋਗ ਨ ਹੋਊ।
ਮਹਾਰਾਜ ਕਹਿਣ ਲੱਗੇ ਭਾਈ ਕਹਿਣ ਕਰਕੇ ਔਰ ਸੁਣਨੇ ਕਰਕੇ ਕਛ ਜੋਗ ਨਾ ਹੋਊ, ਕਿਸੇ ਪ੍ਰਕਾਰ ਕਰਕੇ ਵੀ ਗਿਆਨ ਦੀ ਅਵਸਥਾ ਦੇ ਯੋਗ ਨਹੀਂ ਬੰਦਾ ਪਹੁੰਚ ਸਕਦਾ। ਕਹਿਤ ਸੁਣਤ ਕਛ ਜੋਗ ਨਾ ਹੋਊ। ਔਰ ਗਿਆਨੀ ਦੀ ਜਿਹੜੀ ਉਪਮਾ ਹੈ, ਮਹਾਰਾਜ ਸਾਹਿਬ ਕਹਿਣ ਲੱਗੇ ਭਾਈ ਉਹ ਵੀ ਕਹਿਣੇ ਔਰ ਸੁਣਨੇ ਤੋਂ ਪਰੇ ਹੈ। ਕਹਿਤ ਸੁਣਤ ਕਛ ਜੋਗ ਨਾ ਹੋਊ। ਮਹਾਰਾਜ ਜੀ ਕਹਿਣ ਲੱਗੇ ਦੇਖੋ ਭਾਈ ਜਿਹੜਾ ਪਰਮੇਸ਼ਰ ਵਾਹਿਗੁਰੂ ਦੇ ਘਰ ਦਾ ਗਿਆਨ ਉਹਦਾ ਹੁਕਮ ਹੈ ਨਾ, ਉਹ ਕਹਿਣੇ ਤੇ ਸੁਣਨੇ ਦੇ ਵਿਸ਼ੇ ਤੋਂ ਪਰੇ ਹੈ, ਉਹਨੂੰ ਕਿਹਾ ਨਹੀਂ ਜਾ ਸਕਦਾ, ਸੁਣਿਆ ਨਹੀਂ ਜਾ ਸਕਦਾ ਹੈ।
ਨਾਨਕ ਗਿਆਨੀ ਰਹਿਤ ਆਗਿਆ ਦ੍ਰਿੜ ਜਾ ਕੈ।
ਮਹਾਰਾਜ ਕਹਿੰਦੇ ਕਿ ਗਿਆਨੀ ਉਹੀ ਹੈ ਜਿਹੜਾ ਰਹਿਤ ਦੇ ਵਿੱਚ ਰਹਿ ਰਿਹਾ। ਗਿਆਨੀ ਦੀ ਰਹਿਤ ਕਿਹੜੀ ਹੈ? ਮਹਾਰਾਜ ਕਹਿਣ ਲੱਗੇ ਗਿਆਨੀ ਰਹਿਤ ਆਗਿਆ ਦ੍ਰਿੜ ਜਾ ਕੈ, ਜਿਹੜਾ ਪਰਮੇਸ਼ਰ ਦੀ ਆਗਿਆ ਦੇ ਵਿੱਚ ਰਵੇ, ਜਿਹਨੂੰ ਉਹਦੀ ਆਗਿਆ ਦ੍ਰਿੜ ਹੈ। ਸੱਚੇ ਪਾਤਸ਼ਾਹ ਕਹਿੰਦੇ ਉਹੀ ਭਾਈ ਗਿਆਨੀ ਕਿਹਾ ਜਾਂਦਾ, ਅਸਲ ਦੇ ਵਿੱਚ ਉਹੀ ਗਿਆਨੀ ਹੈ। ਮਹਾਰਾਜ ਨੇ ਪਿਛਲੀ ਤੁਕ ਦੇ ਵਿੱਚ ਬਚਨ ਕੀਤਾ ਸੀ ਗਿਆਨੀ ਸੋਏ ਜਾ ਕੈ ਦ੍ਰਿੜ ਸੋ। ਕਹਿੰਦੇ ਗਿਆਨੀ ਉਹੀ ਬਣ ਸਕਦਾ ਜਿਹਨੂੰ ਪਰਮੇਸ਼ਰ ਜੀ ਬਣਾਉਣਾ ਚਾਹੁੰਦੇ ਹੋਣ। ਦੂਜਾ ਭਾਵ ਇਉਂ ਜਾਣੋ ਵੀ ਗਿਆਨੀ ਉਹ ਆ ਜਿਹੜਾ ਪਰਮੇਸ਼ਰ ਨੂੰ ਦ੍ਰਿੜ ਕਰੀ ਬੈਠਾ, ਜਿਹਦੀ ਰਸਨਾ ਤੇ ਵਾਹਿਗੁਰੂ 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 ਵਸ ਰਿਹਾ ਹੈ, ਜਿਹਦੀ ਰਸਨਾ ਤੇ ਉਹਦਾ ਨਾਮ ਚੱਲ ਰਿਹਾ ਹੈ। ਜਿਹੜਾ ਪਰਮੇਸ਼ਰ ਦੀ ਰਹਿਤ ਦੇ ਵਿੱਚ ਹੈ, ਉਹਦੀ ਆਗਿਆ ਦੇ ਵਿੱਚ ਹੈ, ਉਹਦੇ ਹੁਕਮ ਦੇ ਵਿੱਚ ਹੈ।
ਉਸਨ ਸੀਤ ਸਮਸਰ ਸਭ ਤਾਕੈ।
ਗਿਆਨੀ ਦੀ ਰਹਿਤ ਕਿਹੜੀ ਹੈ? ਉਸਨ ਸੀਤ ਸਮਸਰ ਸਭ ਤਾਕ ਹੈ। ਉਸਨ ਕਿਹਾ ਜਾਂਦਾ ਗਰਮੀ ਨੂੰ, ਸੀਤ ਕਿਹਾ ਜਾਂਦਾ ਠੰਡਕ ਨੂੰ। ਕਹਿਣ ਲੱਗੇ ਜਿਹਦੇ ਲਈ ਗਰਮ ਤੇ ਠੰਡਾ, ਦੁੱਖ ਤੇ ਸੁੱਖ, ਦੋਨੇ ਹੀ ਜਿਹੜੇ ਨੇ ਉਹ ਸਮਸਰ ਬਰਾਬਰ ਜਾਣੇ। ਮਹਾਰਾਜ ਕਹਿੰਦੇ ਇਹ ਗਿਆਨੀ ਦੀ ਰਹਿਤ ਹੈ ਭਾਈ।
ਗਿਆਨੀ ਤਤ ਗੁਰਮੁਖ ਵਿਚਾਰੀ।
ਗਿਆਨੀ ਜਨ ਜਿਹੜੇ ਹਨ ਉਹ ਗੁਰੂ ਦੇ ਮੁਖ ਦੇ ਵਿੱਚੋਂ ਨਿਕਲੇ ਹੋਏ ਸ੍ਰੇਸ਼ਟ ਤੱਤ ਨੂੰ ਵਿਚਾਰਦੇ ਹਨ।
ਨਾਨਕ ਜਾ ਕੋ ਕਿਰਪਾ ਧਾਰੀ।
ਜਿਹਦੇ ਉੱਤੇ ਪਰਮੇਸ਼ਰ ਵਾਹਿਗੁਰੂ ਸਤਿਗੁਰੂ ਜੀ ਕਿਰਪਾ ਕਰ ਦਿੰਦੇ ਨੇ ਨਾ, ਨਾਨਕ ਜਾ ਕੋ ਕਿਰਪਾ ਧਾਰੀ, ਜਿਹਦੇ ਤੇ ਮਹਾਰਾਜ ਜੀ ਨੇ ਕਿਰਪਾ ਕਰ ਦਿੱਤੀ ਹੈ।
ਸ਼ਲੋਕ। ਆਵਣ ਆਏ ਸ੍ਰਿਸ਼ਟ ਮਹਿ ਬਿਨ ਬੂਝੇ ਪਸ ਢੋਰ।
ਗਰੀਬ ਨਵਾਜ ਪਾਤਸ਼ਾਹ ਅਗਲੇਰਾ ਸ਼ਲੋਕ ਆਰੰਭ ਕਰ ਰਹੇ ਨੇ। ਮਹਾਰਾਜ ਜੀ ਕਹਿਣ ਲੱਗੇ ਆਵਨ ਆਏ ਸ੍ਰਿਸ਼ਟ ਮਹਿ। ਆਵ ਨਾ। ਮਹਾਰਾਜ ਕਹਿੰਦੇ ਜੀਵ ਦੇ ਜੀਵ ਜਿਹੜੇ ਸੰਸਾਰ ਦੇ ਵਿੱਚ ਇਦਾਂ ਜਨਮੇ ਨੇ, ਕਹਿੰਦੇ ਇਦਾਂ ਸੰਸਾਰ ਦੇ ਵਿੱਚ ਇਹਨਾਂ ਦਾ ਜਨਮ ਹੋਇਆ, ਆਵਨ ਆਏ ਸ੍ਰਿਸ਼ਟ ਮਹਿ। ਕਹਿੰਦੇ ਆਏ ਤੇ ਨਾ ਆਏ ਵਰਗੇ ਹੀ ਨੇ, ਆਵ ਨਾ ਆਏ ਸ੍ਰਿਸ਼ਟ ਮਹਿ। ਮਹਾਰਾਜ ਕਹਿੰਦੇ ਆਏ ਤਾਂ ਹਨ, ਪਰ ਕਹਿੰਦੇ ਨਾ ਆਇਆਂ ਵਰਗੇ ਹੀ ਨੇ। ਕਿਉਂ ਨਾ ਆਇਆਂ ਵਰਗੇ ਨੇ? ਮਹਾਰਾਜ ਜੀ ਕਹਿਣ ਲੱਗੇ ਤਾਂ ਕਰਕੇ ਭਾਈ ਇਹ ਨਾ ਆਇਆਂ ਵਰਗੇ ਆ, ਬਿਨ ਬੂਝੇ ਪਸ ਢੋਰ। ਕਿਉਂ? ਪਰਮੇਸ਼ਰ ਵਾਹਿਗੁਰੂ ਦੇ ਨਾਮ ਨੂੰ ਤਾਂ ਬੁੱਝਿਆ ਹੀ ਨਹੀਂ। ਜੇ ਪਰਮੇਸ਼ਰ ਵਾਹਿਗੁਰੂ ਦੇ ਨਾਮ ਨੂੰ ਨਹੀਂ ਬੁੱਝਿਆ, ਮਹਾਰਾਜ ਕਹਿਣ ਲੱਗੇ ਬਿਨ ਬੂਝੇ ਪਸ ਢੋਰ। ਮਹਾਰਾਜ ਕਹਿੰਦੇ ਭਾਈ ਕੇਵਲ ਤੇ ਕੇਵਲ ਢੋਰ ਪਸ਼ੂ ਦੇ ਨਿਆਈ ਨੇ। ਹੁਣ ਦੇਖੋ ਪਸ਼ੂ ਤਾਂ ਬਹੁਤ ਤਰ੍ਹਾਂ ਦੇ ਹੁੰਦੇ ਨੇ, ਪਰ ਢੋਰ ਪਸ਼ੂ ਉਹਨੂੰ ਕਿਹਾ ਜਾਂਦਾ ਜਿਹੜਾ ਇਕੱਲਾ ਭਾਰ ਢੋਣ ਵਾਸਤੇ ਵਰਤਿਆ ਜਾਂਦਾ ਹੋਵੇ, ਜਿਵੇਂ ਗਧਾ, ਖੱਚਰ, ਇਹ ਕੇਵਲ ਭਾਰ ਢੋਣ ਵਾਸਤੇ ਵਰਤੇ ਜਾਂਦੇ ਨੇ। ਇਹਨਾਂ ਦਾ ਹੋਰ ਤਾਂ ਕੋਈ ਮਨੋਰਥ ਨਹੀਂ, ਕੋਈ ਲਾਭ ਤਾਂ ਹੈ ਨਹੀਂ। ਮਹਾਰਾਜ ਕਹਿਣ ਲੱਗੇ ਇਸੇ ਪ੍ਰਕਾਰ ਜਿਹੜੇ ਜੀਵ ਸੰਸਾਰ ਦੇ ਵਿੱਚ ਆਏ ਨੇ, ਜਿਨ੍ਹਾਂ ਨੇ ਪਰਮੇਸ਼ਰ ਵਾਹਿਗੁਰੂ ਦੇ ਨਾਮ ਨੂੰ ਨਹੀਂ ਵਿਹਾਜਿਆ, ਨਹੀਂ ਨਾਮ ਜਪ ਕੀਤਾ, ਸੱਚੇ ਪਾਤਸ਼ਾਹ ਕਹਿਣ ਲੱਗੇ ਭਾਈ ਉਹ ਤਾਂ ਜਿਹੜੇ ਢੋਰ ਪਸ਼ੂ ਦੇ ਨਿਆਈ ਨੇ, ਭਾਵ ਕਿ ਸੰਸਾਰ ਦੇ ਵਿੱਚ ਇਕੱਲਾ ਜ਼ਿੰਮੇਵਾਰੀਆਂ ਦਾ ਭਾਰ ਢੋਣ ਹੀ ਆਏ ਨੇ। ਬਿਨ ਬੂਝੇ ਪਸ ਢੋਰ। ਪਰਮੇਸ਼ਰ ਵਾਹਿਗੁਰੂ ਜੀ ਦੇ ਨਾਮ ਨੂੰ ਤਾਂ ਭਾਈ ਕਹਿੰਦੇ ਮਹਾਰਾਜ ਜੀਵਾਂ ਨੇ ਬੁੱਝਿਆ ਹੀ ਨਹੀਂ ਹੈ। ਇਸ ਕਰਕੇ ਇਹਨਾਂ ਦਾ ਸੰਸਾਰ ਦੇ ਵਿੱਚ ਆਇਆ ਹੋਇਆ ਆਵ ਨ ਆਏ ਸ੍ਰਿਸ਼ਟ ਮੈਂ, ਆਵ ਨ ਆਏ, ਕਹਿੰਦੇ ਆਏ ਹੋਏ ਵੀ ਨਾ ਆਇਆਂ ਵਰਗੇ ਹੀ ਹਨ।
ਨਾਨਕ ਗੁਰਮੁਖ ਸੋ ਬੁਝੈ ਜਾ ਕੈ ਭਾਗ ਮਥੋਰ।
ਗਰੀਬ ਨਵਾਜ ਪਾਤਸ਼ਾਹ ਕਹਿਣ ਲੱਗੇ, ਨਾਨਕ ਗੁਰਮੁਖ ਸੋ ਬੁੱਝੈ। ਕਹਿੰਦੇ ਭਾਈ ਪਰਮੇਸ਼ਰ ਵਾਹਿਗੁਰੂ ਜੀ ਦੇ ਹੁਕਮ ਨੂੰ, ਪਰਮੇਸ਼ਰ ਵਾਹਿਗੁਰੂ ਜੀ ਦੇ ਸਰਗੁਣ ਸਰੂਪ ਗੁਰੂ ਜੀ ਦੁਆਰਾ ਬਖਸ਼ੇ ਹੋਏ ਹੁਕਮ ਨੂੰ, ਉਪਦੇਸ਼ ਨੂੰ ਉਹੀ ਬੁੱਝ ਸਕਦਾ ਹੈ। ਜਾ ਕੈ ਭਾਗ ਮਥੋਰ, ਜਿਹਦੇ ਭਾਗ ਮਹਾਰਾਜ ਕਹਿੰਦੇ ਭਾਈ ਉੱਤਮ ਹੋਣ, ਜਿਹਦੇ ਮੱਥੇ ਤੇ ਮਹਾਰਾਜ ਜੀ ਨੇ ਉੱਤਮ ਲੇਖ ਲਿਖੇ ਹੋਣ, ਉਹੀ ਜਿਹੜਾ ਹੈ ਉਹ ਆਪਣੇ ਸਤਿਗੁਰੂ ਜੀ ਦੇ ਜਿਹੜਾ ਹੈ ਉਹ ਮੁਖ ਦੇ ਵਿੱਚੋਂ ਨਿਕਲੇ ਹੋਏ ਬਚਨਾਂ ਨੂੰ, ਉਪਦੇਸ਼ ਨੂੰ ਮਹਾਰਾਜ ਕਹਿੰਦੇ ਕਮਾ ਸਕਦਾ ਹੈ।
ਪੌੜੀ ਯਾ ਜੁਗ ਮਹਿ ਏਕਹਿ ਕਉ ਆਇਆ।
ਗਰੀਬ ਨਵਾਜ ਪਾਤਸ਼ਾਹ ਕਹਿਣ ਲੱਗੇ, ਭਾਈ ਬੰਦਾ ਸੰਸਾਰ ਦੇ ਵਿੱਚ ਕਰਨ ਕੀ ਆਇਆ? ਯਾ ਜੁਗ ਮਹਿ ਏਕਹਿ ਕੋ ਆਇਆ, ਇੱਕ ਅਦਵੈਤ ਪਰਮੇਸ਼ਰ ਵਾਹਿਗੁਰੂ ਨੂੰ ਪ੍ਰਾਪਤ ਕਰਨ ਵਾਸਤੇ ਤਾਂ ਮਨੁੱਖ ਨੂੰ ਜਿਹੜਾ ਇਹ ਸਰੀਰ ਮਿਲਿਆ। ਜਿਵੇਂ ਪੰਜਵੇਂ ਪਾਤਸ਼ਾਹ ਮਹਾਰਾਜ ਨੇ ਬਚਨ ਕੀਤੇ ਆ, ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਣ ਕੀ ਤੇਰੀ ਬਰੀਆ। ਯਾ ਜੁਗ ਮਹਿ ਏਕਹਿ ਕੋ ਆਇਆ। ਮਹਾਰਾਜ ਕਹਿੰਦੇ ਇਸ ਯੁੱਗ ਦੇ ਵਿੱਚ ਤਾਂ ਇੱਕ ਅਦਵੈਤ ਪਰਮੇਸ਼ਰ ਵਾਹਿਗੁਰੂ ਨੂੰ ਪ੍ਰਾਪਤ ਕਰਨ ਵਾਸਤੇ ਆਇਆ ਹੈ, ਤੇ ਪਰ ਜਿਹੜਾ ਜੀਵ ਹੋਰ ਹੀ ਧੰਦਿਆਂ ਦੇ ਵਿੱਚ ਲੱਗਿਆ ਹੋਇਆ, ਹੋਰ ਹੀ ਕਰਮ ਜਿਹੜੇ ਮਹਾਰਾਜ ਕਹਿੰਦੇ ਭਾਈ ਜੀਵ ਕਰ ਰਿਹਾ, ਹੋਰ ਕਰਮਾਂ ਦੇ ਚੱਲਦਿਆਂ ਹੋਇਆਂ ਪਰਮੇਸ਼ਰ ਵਾਹਿਗੁਰੂ ਨੂੰ ਜਿਹੜਾ ਵਿਸਾਰੀ ਬੈਠਾ, ਜਿਹੜੇ ਕਰਮ ਵਾਸਤੇ ਆਇਆ ਸੀ। ਯਾ ਜੁਗ ਮੈਂ ਏਕੈ ਕੋ ਆਇਆ, ਕਹਿੰਦੇ ਇੱਕ ਅਦਵੈਤ ਪਰਮੇਸ਼ਰ ਨੂੰ ਪ੍ਰਾਪਤ ਕਰਨ ਵਾਸਤੇ ਆਇਆ ਸੀ, ਉਹਦੇ ਤੋਂ ਤਾਂ ਬਿਲਕੁਲ ਹੀ ਮੁਨਕਰ ਹੋਇਆ ਬੈਠਾ ਹੈ।
ਜਨਮਤ ਮੋਹਿਓ ਮੋਹਨੀ ਮਾਇਆ।
ਮਹਾਰਾਜ ਕਹਿੰਦੇ ਸੰਸਾਰ ਦੇ ਜਨਮ ਲੈਂਦਿਆਂ ਹੀ, ਜਨਮ ਤੋਂ ਹੀ ਕਹਿੰਦੇ ਮੋਹਿਆ ਗਿਆ, ਮੋਹਨੀ ਮਾਇਆ। ਮਾਇਆ ਨੇ ਜਿਹੜਾ ਮਹਾਰਾਜ ਕਹਿੰਦੇ ਭਾਈ ਜੀਵ ਨੂੰ ਮੋਹ ਲਿਆ ਹੈ ਜਨਮ ਲੈਂਦਿਆਂ ਸਾਰ ਹੀ। ਕਿਉਂ? ਜਦੋਂ ਜਨਮ ਲਿਆ ਰੋਂਦਿਆਂ, ਜਨਮ ਲੈਂਦਿਆਂ ਸਾਰ ਹੀ ਪਹਿਲਾਂ ਰੋ ਕਰਕੇ ਸੰਸਾਰ ਦੀ ਮਾਇਆ ਕਹਿੰਦੀ ਦੁੱਧ ਮੰਗ ਹੁਣ। ਰੋਂਦਿਆਂ ਸਾਰ ਪਹਿਲਾਂ ਭੁੱਖ ਜਿਹੜੀ ਆ ਉਹ ਬੱਚੇ ਨੂੰ ਚਿੰਬੜ ਜਾਂਦੀ ਹੈ। ਰੋਂਦੇ ਬੱਚਾ ਜਨਮ ਲੈਂਦਿਆਂ ਸਾਰ ਰੋ ਕਰਕੇ ਪਹਿਲਾਂ ਆਪਣੀ ਭੁੱਖ ਪ੍ਰਗਟ ਕਰਦਾ, ਮੈਨੂੰ ਭੁੱਖ ਲੱਗੀ ਹੈ। ਮਹਾਰਾਜ ਕਹਿੰਦੇ ਭਾਈ ਜਨਮ ਲੈਂਦਿਆਂ ਸਾਰ ਹੀ ਸੰਸਾਰ ਦੀ ਜਿਹੜੀ ਮਾਇਆ ਹੈ ਉਹ ਜੀਵ ਦੇ ਉੱਤੇ ਪ੍ਰਭਾਵ ਪਾਉਣ ਲੱਗੀ ਹੈ।
ਗਰਭ ਕੁੰਟ ਮਹਿ ਉਰਧ ਤਪ ਕਰਤੇ।
ਮਹਾਰਾਜ ਕਹਿਣ ਲੱਗੇ ਭਾਈ ਜਦੋਂ ਗਰਭ ਦੇ ਵਿੱਚ ਸੀ ਮਾਤਾ ਦੇ, ਜਦੋਂ ਮਾਤਾ ਦੇ ਗਰਭ ਦੇ ਵਿੱਚ ਸੀ, ਗਰਭ ਕੁੰਟ ਮੈਂ ਉਰਧ ਤਪ ਕਰਤੇ, ਉਰਧ ਨਾਮ ਪੁੱਠਾ ਹੋ ਕਰ। ਮਹਾਰਾਜ ਕਹਿੰਦੇ ਮਾਤਾ ਦੇ ਗਰਭ ਦੇ ਵਿੱਚ ਸਾਰੇ ਜੀਵ ਜਿਹੜੇ ਹਨ ਇਹ ਪੁੱਠੇ ਹੋ ਕਰਕੇ ਤਪ ਕਰਦੇ ਸੀ। ਕਿਉਂ? ਸਿਰ ਤਾਂ ਜਿਹੜਾ ਉਦੋਂ ਧਰਤੀ ਵਾਲੇ ਪਾਸੇ ਹੁੰਦਾ।
ਤੇ ਮਹਾਰਾਜ ਕਹਿੰਦੇ ਨੌ ਮਹੀਨੇ ਜਿਹੜੇ ਨੇ ਜੀਵਾਂ ਨੇ ਮਾਤਾ ਦੇ ਗਰਭ ਦੇ ਵਿੱਚ ਹੀ ਤਪ ਕੀਤਾ ਹੈ। ਉੱਥੇ ਤਪ ਕੀਤਾ ਮਹਾਰਾਜ ਕਹਿੰਦੇ ਭਾਈ ਦੇਖੋ, ਤੇ ਫਿਰ ਤਪ ਕਰਦਿਆਂ ਕਰਦਿਆਂ ਉਦੋਂ ਤਾਂ ਪਰਮੇਸ਼ਰ ਨੂੰ ਕਹਿੰਦੇ ਸੀ ਸਾਨੂੰ ਸੰਸਾਰ ਦੇ ਵਿੱਚ ਭੇਜ, ਮਾਤ ਲੋਕ ਦੇ ਵਿੱਚ ਭੇਜ, ਅਸੀਂ ਤੇਰੀ ਬੰਦਗੀ ਕਰਾਂਗੇ, ਤੇਰਾ ਸਿਮਰਨ ਕਰਾਂਗੇ। ਪਰ ਜਿਉਂ ਹੀ ਜੀਵ ਮਾਤ ਲੋਕ ਦੇ ਵਿੱਚ ਆਇਆ ਉਦੋਂ ਮਾਇਆ ਨੇ ਪ੍ਰਭਾਵ ਪਾ ਲਿਆ। ਫਿਰ ਕਹਿੰਦੇ ਪਰਮੇਸ਼ਰ ਨੂੰ ਤਾਂ ਜਿਹੜਾ ਵਿਸਾਰ ਹੀ ਸੁੱਟਿਆ, ਫਿਰ ਪਰਮੇਸ਼ਰ ਨੂੰ ਜਿਹੜਾ ਭੁਲਾ ਹੀ ਦਿੱਤਾ। ਗਰੀਬ ਨਵਾਜ ਪਾਤਸ਼ਾਹ ਕਹਿਣ ਲੱਗੇ ਗਰਭ ਕੁੰਟ ਮੈਂ ਉਰਧ ਤਪ ਕਰਤੇ, ਸਾਰੇ ਜੀਵ ਮਾਤਾ ਦੇ ਗਰਭ ਦੇ ਵਿੱਚ ਭਾਈ ਮੂਧੇ ਮੂੰਹ ਕਰਕੇ ਤਪ ਕਰਦੇ ਸੀ।
ਸਾਸ ਸਾਸ ਸਿਮਰਤ ਪ੍ਰਭ ਰਹਤੇ।
ਉਦੋਂ ਤਾਂ ਹਰ ਸਾਹ ਦੇ ਨਾਲ ਪਰਮੇਸ਼ਰ ਵਾਹਿਗੁਰੂ ਨੂੰ ਸਿਮਰਦੇ ਰਹਿੰਦੇ ਸੀ। ਨੌ ਮਹੀਨਿਆਂ ਦਾ ਬੜਾ ਜਿਹੜਾ ਲੰਮਾ ਸਮਾਂ ਇਹਨਾਂ ਨੇ ਤਪ ਕਰਦੇ ਹੀ ਕੱਢਿਆ। ਉਦੋਂ ਇਹ ਲੱਗਦਾ ਸੀ ਵੀ ਕਦੋਂ ਇੱਥੋਂ ਜਿਹੜਾ ਇਸ ਗਰਭ ਦੇ ਵਿੱਚੋਂ ਬਾਹਰ ਨਿਕਲੀਏ ਔਰ ਸਾਡੀ ਜੂਨ ਸੁਖਾਲੀ ਹੋ ਜਾਵੇ।
ਉਰਜ ਪਰੇ ਜੋ ਛੋੜ ਛਡਾਨਾ।
ਮਹਾਰਾਜ ਕਹਿੰਦੇ ਜਦੋਂ ਪਰਮੇਸ਼ਰ ਵਾਹਿਗੁਰੂ ਜੀ ਨੇ ਇਹਨਾਂ ਨੂੰ ਗਰਭ ਦੇ ਵਿੱਚੋਂ ਛੁਡਾ ਦਿੱਤਾ, ਭਾਵ ਕਿ ਮਾਤ ਲੋਕ ਦੇ ਵਿੱਚ ਆ ਗਏ। ਮਾਤ ਲੋਕ ਦੇ ਵਿੱਚ ਆਉਂਦਿਆਂ ਸਾਰ ਹੀ ਮਹਾਰਾਜ ਕਹਿੰਦੇ ਉਲਝ ਪਰੇ, ਕਹਿੰਦੇ ਇਹ ਤਾਂ ਉਲਝ ਕੇ ਹੀ ਰਹਿ ਗਏ ਮਾਇਆ ਦੇ ਵਿੱਚ। ਜੋ ਛੋੜ ਛਡਾਨਾ, ਜਦੋਂ ਪਰਮੇਸ਼ਰ ਨੇ ਇਹਨਾਂ ਨੂੰ ਛੁਡਾ ਦਿੱਤਾ ਹੈ।
ਦੇਵਨਹਾਰ ਮਨਹਿ ਬਿਸਰਾਨਾ।
ਮਹਾਰਾਜ ਕਹਿੰਦੇ ਦੇਵਨਹਾਰ ਪਰਮੇਸ਼ਰ ਵਾਹਿਗੁਰੂ ਨੂੰ ਮਨ ਹੈ ਬਿਸਰਾਨਾ, ਮਨ ਤੋਂ ਵਿਸਾਰ ਦਿੱਤਾ ਹੈ। ਕਹਿਣ ਲੱਗੇ ਪਰਮੇਸ਼ਰ ਦੀ ਕੀ ਲੋੜ ਹੈ ਹੁਣ? ਆਪਾਂ ਦੇਖਦੇ ਹੀ ਹਾਂ ਨਾ ਸੰਸਾਰ ਦੇ ਵਿੱਚ ਕਿੰਨੇ ਤਰ੍ਹਾਂ ਦੇ ਜੀਵ ਵਿਚਰਦੇ ਨੇ, ਕਿੰਨੇ ਤਰ੍ਹਾਂ ਦੇ ਲੋਕ ਨੇ, ਅਤੇ ਉਹਨਾਂ ਲੋਕਾਂ ਦੇ ਵਿੱਚ ਇੱਕ ਕਿਸਮ ਇਹ ਵੀ ਹੈ ਜਿਹੜੇ ਰੱਬ ਤੇ ਕਿੰਤੂ ਪਰੰਤੂ ਕਰੀ ਜਾਣਗੇ, ਕੀ ਲੋੜ ਸੀ ਜੀ ਇਹਦੀ, ਐਂ ਆ ਵੋ ਹੈ। ਉਹਨਾਂ ਦੇ ਬਹੁਤ ਸਾਰੇ ਬਹਾਨੇ ਹੁੰਦੇ ਨੇ। ਤਾਂ ਮਹਾਰਾਜ ਜੀ ਕਹਿਣ ਲੱਗੇ ਦੇਵਨਹਾਰ ਮਨਹਿ ਬਿਸਰਾਨਾ, ਜਿਹੜਾ ਦਾਤਾਂ ਦੇਣ ਵਾਲਾ ਜਿਹਨੇ ਤੈਨੂੰ ਜਨਮ ਦਿੱਤਾ ਉਹਨੂੰ ਹੀ ਮਹਾਰਾਜ ਕਹਿੰਦੇ ਭਾਈ ਵਿਸਾਰ ਛੱਡਿਆ ਹੈ।
ਧਾਰਹੁ ਕਿਰਪਾ ਜਿਸ ਹੈ ਗੁਸਾਈ।
ਹੇ ਪਰਮੇਸ਼ਰ ਵਾਹਿਗੁਰੂ ਜੀ, ਧਾਰਹੁ ਕਿਰਪਾ, ਜਿਹਦੇ ਉੱਤੇ ਤੁਸੀਂ ਆਪਣੀ ਕਿਰਪਾ ਦ੍ਰਿਸ਼ਟੀ ਰਹਿਮਤ ਕਰਦੇ ਹੋ ਨਾ, ਧਾਰਹੁ ਕਿਰਪਾ ਜਿਹਦੇ ਤੇ ਤੁਸੀਂ ਕਿਰਪਾ ਕਰਦੇ ਹੋ, ਜਿਸ ਹੈ ਗੁਸਾਈ, ਹੇ ਮੇਰੇ ਮਾਲਕ ਪਰਮੇਸ਼ਰ ਵਾਹਿਗੁਰੂ ਜੀਓ।
ਇਤ ਉਤ ਨਾਨਕ ਤਿਸ ਬਿਸਰਹੁ ਨਾਹੀ।
ਉਹੀ ਹੈ ਜਿਹੜਾ ਕੇਵਲ ਤੁਹਾਨੂੰ ਇੱਥੇ ਤੇ ਉੱਥੇ ਵਿਸਾਰ ਨਹੀਂ ਸਕਦਾ। ਜਿਹਦੇ ਤੇ ਤੁਸੀਂ ਕਿਰਪਾ ਕਰ ਦਿੱਤੀ ਉਹਨੂੰ ਪਰਮੇਸ਼ਰ ਵਾਹਿਗੁਰੂ ਜੀ ਤੁਹਾਡਾ ਨਾਮ ਨਾ ਇਸ ਲੋਕ 'ਚ ਵਿਸਰੇ ਨਾ ਪਰਲੋਕ ਦੇ ਵਿੱਚ ਵਿਸਰੇ। ਇਹ ਤੇ ਉਤ ਨਾਨਕ ਤਿਸ ਬਿਸਰੋ ਨਾਹੀ, ਉਹਨੂੰ ਤੁਹਾਡਾ ਨਾਮ ਕਦੇ ਵੀ ਵਿਸਰ ਨਹੀਂ ਸਕਦਾ ਜਿਹਦੇ ਉੱਤੇ ਤੁਸੀਂ ਆਪ ਕਿਰਪਾ ਦ੍ਰਿਸ਼ਟੀ ਰਹਿਮਤ ਕਰਦੇ ਹੋ।
ਸ਼ਲੋਕ। ਆਵਤ ਹੁਕਮ ਬਿਨਾਸ਼ ਹੁਕਮ।
ਆਗਿਆ ਭਿੰਨ ਨ ਕੋਏ।
ਮਹਾਰਾਜ ਜੀ ਕਹਿਣ ਲੱਗੇ, ਆਵਤ ਹੁਕਮ ਬਿਨਾਸ਼ ਹੁਕਮ। ਕਹਿੰਦੇ ਜੀਵ ਜਿਹੜਾ ਪਰਮੇਸ਼ਰ ਦੇ ਹੁਕਮ ਦੇ ਵਿੱਚ ਹੀ ਸੰਸਾਰ ਦੇ ਵਿੱਚ ਆ ਰਿਹਾ, ਸੰਸਾਰ ਦੇ ਵਿੱਚ ਆਇਆ ਵੀ ਪਰਮੇਸ਼ਰ ਦੇ ਹੁਕਮ ਕਰਕੇ ਹੈ, ਵਿਨਾਸ਼ ਕਹਿੰਦੇ ਨਾਸ਼ ਵੀ ਉਹਦੇ ਹੁਕਮ ਦੇ ਵਿੱਚ ਹੀ ਹੋਏਗਾ। ਆਗਿਆ ਭਿੰਨ ਨਾ ਕੋਏ। ਮਹਾਰਾਜ ਕਹਿੰਦੇ ਉਹਦੇ ਆਗਿਆ ਤੋਂ ਭਿੰਨ ਵੱਖਰਾ ਨਹੀਂ ਹੈ ਜੀਵ। ਜੇ ਕਹੇ ਮੈਂ ਆਪਣੀ ਮਰਜ਼ੀ ਕਰ ਲਵਾਂ, ਮਹਾਰਾਜ ਕਹਿੰਦੇ ਭਾਈ ਇਹ ਆਪਣੀ ਮਰਜ਼ੀ ਕਰਕੇ ਜੀ ਨਹੀਂ ਸਕਦਾ, ਆਪਣੀ ਮਰਜ਼ੀ ਕਰਕੇ ਮਰ ਨਹੀਂ ਸਕਦਾ। ਜੋਰ ਨਾ ਜੀਵਨ ਮਰਨ ਹੈ ਜੋਰ, ਜੋਰ ਨਾ ਰਾਜ ਮਾਲ ਮਨ ਸੋਰ, ਜੋਰ ਨਾ ਸੁਰਤੀ ਗਿਆਨ ਵਿਚਾਰ, ਜੋਰ ਨਾ ਜੁਗਤੀ ਛੁਟਾ ਸੰਸਾਰ। ਜਿਸ ਹੱਥ ਜੋਰ ਕਰ ਵੇਖਾ ਸੋਏ, ਨਾਨਕ ਉੱਤਮ ਨੀਚ ਨਾ ਕੋਏ। ਗਰੀਬ ਨਵਾਜ ਪਾਤਸ਼ਾਹ ਕਹਿੰਦੇ ਪਰਮੇਸ਼ਰ ਦੀ ਹੱਥ ਦੇ ਵਿੱਚ ਹੀ ਸਾਰਾ ਕੁਝ ਹੈ, ਉਹਦੇ ਕੋਲ ਹੀ ਸਾਰੀ ਤਾਕਤ ਹੈ, ਉਹਦੇ ਤੋਂ ਬਿਨਾਂ ਜੀਵ ਆਪਣੀ ਮਰਜ਼ੀ ਨਹੀਂ ਕਰ ਸਕਦਾ। ਮਹਾਰਾਜ ਕਹਿਣ ਲੱਗੇ ਆਵਤ ਹੁਕਮ ਬਿਨਾਸ਼ ਹੁਕਮ, ਉਹਦੇ ਹੁਕਮ ਦੇ ਵਿੱਚ ਹੀ ਆਇਆ ਸੀ, ਉਹਦੇ ਹੁਕਮ ਦੇ ਵਿੱਚ ਹੀ ਮਿਟ ਜਾਏਗਾ। ਗਰੀਬ ਨਵਾਜ ਪਾਤਸ਼ਾਹ ਕਹਿਣ ਲੱਗੇ ਆਗਿਆ ਭਿੰਨ ਨਾ ਕੋਈ, ਕੁਝ ਵੀ ਉਹਦੀ ਆਗਿਆ ਤੋਂ ਬਾਹਰ ਨਹੀਂ ਹੋ ਰਿਹਾ। ਮਤਾ ਇਹ ਭਰਮ ਰੱਖਣਾ ਕਿ ਕੋਈ ਜਿਹੜਾ ਤੇਰਾ ਮਾੜਾ ਕਰ ਸਕਦਾ, ਤੇਰਾ ਆਪਣਾ ਬੀਜਿਆ ਕਰਮ ਹੀ ਅੱਗੇ ਆ ਜਾਂਦਾ। ਨਹੀਂ, ਕੌਣ ਕਿਸੇ ਦਾ ਮਾੜਾ ਕਰਦਾ, ਕਿਹੜਾ ਐਡਾ ਵਿਹਲਾ ਤੁਰਿਆ ਫਿਰਦਾ। ਇੱਥੇ ਲੋਕਾਂ ਕੋਲੇ ਐਡਾ ਸਮਾਂ ਹੈ ਨਹੀਂ ਵੀ ਆਪਣੇ ਪਰਿਵਾਰ ਨੂੰ ਦੇਖ ਸਕਣ। ਜਦੋਂ ਮਾੜਾ ਹੋਏਗਾ ਤੇਰਾ ਕਰਮ ਹੀ ਕੋਈ ਨਾ ਕੋਈ ਅੱਗੇ ਆ ਜਾਏਗਾ। ਹਾਂ, ਉਹ ਗੱਲ ਵੱਖਰੀ ਹੈ, ਵਿਧੀ ਕੋਈ ਵੀ ਹੋ ਸਕਦੀ ਹੈ, ਤਰੀਕਾ ਕੋਈ ਵੀ ਹੋ ਸਕਦਾ। ਸਾਡੇ ਆਪਣੇ ਪਾਪ ਹੀ ਸਾਨੂੰ ਦੁੱਖ ਦਿੰਦੇ ਨੇ, ਸਾਡੇ ਆਪਣੇ ਪਾਪ ਹੀ ਕਸ਼ਟ ਦਿੰਦੇ ਨੇ। ਜਿੰਨੇ ਵਾਰ ਅਸੀਂ ਕਿਸੇ ਦਾ ਦਿਲ ਦੁਖਾਇਆ, ਸਾਡਾ ਵੀ ਦੁਖਣਾ ਹੈਗਾ। ਜਿੰਨੇ ਵਾਰ ਅਸੀਂ ਲੋਕਾਂ ਨੂੰ ਦੁਖੀ ਕੀਤਾ, ਅਸੀਂ ਵੀ ਦੁਖੀ ਹੋਵਾਂਗੇ। ਜਿੰਨਾ ਅਸੀਂ ਜਪ ਤਪ ਕੀਤਾ, ਜਿੰਨਾ ਦਾਨ ਪੁੰਨ ਕੀਤਾ, ਓਨਾ ਸਾਨੂੰ ਫਲ ਵੀ ਜ਼ਰੂਰ ਮਿਲੇਗਾ। ਵਿਅਰਥ ਤਾਂ ਕੁਝ ਵੀ ਨਹੀਂ ਨਾ ਜਾਂਦਾ। ਸੰਸਾਰ ਦੇ ਵਿੱਚ ਕੋਈ ਵੀ ਕੀਤਾ ਹੋਇਆ ਕਰਮ ਵਿਅਰਥ ਨਹੀਂ ਜਾਂਦਾ ਜਿਹੜਾ ਅਸੀਂ ਕਰਦੇ ਹਾਂ, ਭਾਵੇਂ ਚੰਗਾ ਕਰੀਏ ਭਾਵੇਂ ਮਾੜਾ ਕਰੀਏ, ਉਹਦਾ ਫਲ ਜਿਹੜਾ ਸਾਨੂੰ ਮਿਲਦਾ ਹੀ ਮਿਲਦਾ। ਜੇ ਤਾਂ ਸਾਨੂੰ ਦੁੱਖ ਮਿਲ ਗਿਆ, ਅਸੀਂ ਕਹਾਂਗੇ ਜ਼ਰੂਰ ਕਿਸੇ ਨੇ ਕੁਝ ਕੀਤਾ ਕਰਿਆ ਕਰਾਇਆ ਹੈ। ਤੇ ਜੇ ਕਿਤੇ ਸੁੱਖ ਮਿਲ ਗਿਆ, ਫਿਰ ਕਹਿ ਦੇਣਾ ਮੈਂ ਤਾਂ ਬੜੀ ਸੇਵਾ ਕੀਤੀ ਹੈ। ਇਸ ਕਰਕੇ ਅਸੀਂ ਆਪਣੇ ਕਰਮਾਂ ਕਰਕੇ ਹੀ ਦੁੱਖ ਤੇ ਸੁੱਖ ਭੋਗਦੇ ਹਾਂ। ਮਹਾਰਾਜ ਕਹਿਣ ਲੱਗੇ ਇਹ ਭਰਮ ਨਹੀਂ ਰੱਖਣਾ, ਆਵਤ ਹੁਕਮ ਬਿਨਾਸ਼ ਹੁਕਮ ਆਗਿਆ ਭਿੰਨ ਨਾ ਕੋਈ। ਜਿਹੜਾ ਕੁਝ ਹੋ ਰਿਹਾ ਉਹਦੇ ਹੁਕਮ ਦੇ ਵਿੱਚ ਹੀ ਆ, ਉਹਦੇ ਹੁਕਮ ਤੋਂ ਬਾਹਰ ਕੁਝ ਨਹੀਂ। ਆਗਿਆ ਭਿੰਨ ਨਾ ਕੋਈ। ਮਹਾਰਾਜ ਕਹਿੰਦੇ ਪਰਮੇਸ਼ਰ ਦੀ ਆਗਿਆ ਤੋਂ ਬਾਹਰ ਹੋ ਕੇ ਦਿਖਾਵੇ ਕੋਈ, ਉਹਦੀ ਮਰਜ਼ੀ ਤੋਂ ਬਿਨਾਂ ਦਾ ਪੱਤਾ ਵੀ ਨਹੀਂ ਹਿੱਲ ਰਿਹਾ, ਫਿਰ ਤੂੰ ਕਿਵੇਂ ਕਹਿ ਸਕਦਾ ਜਿਹੜਾ ਤੇਰੇ ਉੱਤੇ ਕਿਸੇ ਦਾ ਜਾਦੂ ਟੋਣਾ ਚੱਲ ਗਿਆ। ਕਹਿੰਦੇ ਜਾਦੂ ਟੋਣਾ ਚੱਲਦਾ ਵੀ ਉਦੋਂ ਹੈ ਜਦੋਂ ਅਸੀਂ ਪਰਮੇਸ਼ਰ ਨੂੰ ਵਿਸਾਰ ਦਈਏ। ਜਿਨ੍ਹਾਂ ਘਰਾਂ ਦੇ ਵਿੱਚ ਨਿਤਨੇਮ ਨਾ ਹੋਵੇ, ਭਜਨ ਬੰਦਗੀ ਨਾ ਹੋਵੇ, ਜਿਨ੍ਹਾਂ ਘਰਾਂ ਦੇ ਵਿੱਚ ਅੰਮ੍ਰਿਤ ਵੇਲੇ ਉੱਠ ਕੇ ਕੋਈ ਨਿਤਨੇਮ ਕਰਨ ਵਾਲਾ ਨਾ ਹੋਵੇ, ਅਰਦਾਸ ਕਰਨ ਵਾਲਾ ਨਾ ਹੋਵੇ, ਬਾਣੀ ਪੜ੍ਹਨ ਵਾਲੇ ਨਾ ਹੋਣ, ਗੁਰੂ ਦੇ ਘਰ ਤੋਂ ਮਨਮੁਖ ਹੋਣ, ਕਦੇ ਗੁਰੂ ਘਰ ਨਾ ਗਏ ਹੋਣ, ਜਾਂਦੇ ਹੀ ਨਾ ਹੋਣ, ਉਹਨਾਂ ਘਰਾਂ ਦੇ ਵਿੱਚ ਤਾਂ ਮੰਨਿਆ ਜਾਂਦਾ ਵੀ ਇੱਥੇ ਕਿਸੇ ਦਾ ਕੀਤਾ ਕਰਿਆ ਕਰਾਇਆ ਚੱਲ ਗਿਆ, ਪਰ ਮਹਾਰਾਜ ਦੀ ਬਾਣੀ ਦਾ ਹਵਾਲਾ ਸੱਚੇ ਪਾਤਸ਼ਾਹ ਕਿਹਾ, ਤੰਤ ਮੰਤ ਨ ਜੋਹਈ ਤਤ ਚਾਖ ਨਾ ਲਾਗੈ। ਮਹਾਰਾਜ ਕਹਿੰਦੇ ਭਾਈ ਜਿਹੜਾ ਬਾਣੀ ਪੜ੍ਹਦਾ, ਜਿਹੜਾ ਸਿਮਰਨ ਕਰਦਾ, ਉਹਦੇ ਤੇ ਕਿਸੇ ਪ੍ਰਕਾਰ ਦਾ ਕਲਮ ਮੰਤਰ ਨਹੀਂ ਕੰਮ ਕਰਦਾ। ਇਹ ਅਜਮਾਇਆ ਹੋਇਆ ਤਰੀਕਾ ਹੈ। ਤੁਰਕਾਂ ਨੇ ਬੜਾ ਜ਼ੋਰ ਲਾਇਆ ਸੀ ਜਦੋਂ ਮਹਾਰਾਜ ਨਾਲ ਜੰਗ ਕੀਤਾ ਇਹਨਾਂ ਨੇ, ਕਿਉਂ ਇਹ ਕਲਮਾ ਪੜ੍ਹਦੇ ਸੀ, ਪਰ ਮਹਾਰਾਜ ਦੇ ਸਿੰਘ ਵਾਹਿਗੁਰੂ ਮੰਤਰ ਹੀ ਜਪਦੇ ਸੀ। ਕਿ ਉਹ ਵਾਹਿਗੁਰੂ ਮੰਤਰ ਕਰਕੇ ਇਹਨਾਂ ਦੀਆਂ ਕਲਮਾਂ ਉਹਨਾਂ ਤੇ ਕੰਮ ਨਹੀਂ ਸੀ ਕਰਦੀਆਂ। ਇਸ ਕਰਕੇ ਤਾਂ ਸਾਨੂੰ ਪੰਜ ਪਿਆਰੇ ਸਾਹਿਬਾਨ ਆਗਿਆ ਕਰਦੇ ਆ, ਭਾਈ ਜਿਹੜਾ ਤੁਹਾਡੀ ਰਸਨਾ ਦੇ ਉੱਤੇ ਵਾਹਿਗੁਰੂ ਮੰਤਰ ਹੋਣਾ ਚਾਹੀਦਾ। ਜੇ ਸਾਡੀ ਰਸਨਾ ਤੇ ਵਾਹਿਗੁਰੂ ਮੰਤਰ ਹੈ ਤੇ ਕੋਈ ਜਿੱਡਾ ਮਰਜ਼ੀ ਕਲਮਾਂ ਦਾ ਗਿਆਤਾ ਹੋਵੇ, ਜਿੰਨਾ ਮਰਜ਼ੀ ਕੋਈ ਤੰਤਰ ਮੰਤਰ ਜਾਣਦਾ ਹੋਵੇ, ਨਹੀਂ ਚੱਲ ਸਕੇਗਾ। ਕਿਉਂ? ਮਹਾਰਾਜ ਕਹਿੰਦੇ ਇਹ ਤਾਂ ਪਰਮੇਸ਼ਰ ਦੇ ਹੁਕਮ ਦੇ ਵਿੱਚ ਹੈ ਸਾਰਾ ਕੁਝ। ਜੇ ਤੇਰਾ ਕਰਮ ਤੈਨੂੰ ਦੁਖੀ ਨਾ ਕਰੇ, ਤੈਨੂੰ ਕੋਈ ਦੁਖੀ ਨਹੀਂ ਕਰ ਸਕਦਾ। ਆਗਿਆ ਭਿੰਨ ਨਾ ਕੋਈ, ਕੋਈ ਵੀ ਸੰਸਾਰ ਦੀ ਵਸਤੂ ਜਿਹੜੀ ਆ ਪਰਮੇਸ਼ਰ ਤੋਂ ਭਿੰਨ ਨਹੀਂ ਹੈ।
ਆਵਨ ਜਾਣਾ ਤਹ ਮਿਟੈ, ਨਾਨਕ ਜਿਹ ਮਨ ਸੋਏ।
ਮਹਾਰਾਜ ਕਹਿੰਦੇ ਹਾਂ, ਸੰਸਾਰ ਦੇ ਵਿੱਚ ਆਉਣਾ ਜਾਣਾ, ਜੰਮਣਾ ਮਰਨਾ ਉਹਨਾਂ ਦਾ ਮਿਟਦਾ, ਉਹੀ ਭਾਈ ਜਨਮ ਮਰਨ ਤੋਂ ਰਹਿਤ ਹੋ ਸਕਦੇ ਨੇ। ਆਵਨ ਜਾਣਾ ਤਿਹ ਮਿਟੈ, ਉਹਨਾਂ ਦਾ ਆਉਣਾ ਜਾਣਾ ਸੰਸਾਰ ਤੋਂ ਮਿਟ ਗਿਆ। ਨਾਨਕ ਜਿਹ ਮਨ ਸੋਏ, ਜਿਨ੍ਹਾਂ ਦੇ ਮਨ ਦੇ ਵਿੱਚ ਪਰਮੇਸ਼ਰ ਵਾਹਿਗੁਰੂ ਜੀ ਵਸ ਗਏ ਨੇ, ਜਿਨ੍ਹਾਂ ਦੇ ਮਨ ਦੇ ਵਿੱਚ ਗੁਰੂ ਦਾ ਸ਼ਬਦ ਵਸਿਆ, ਜਿਨ੍ਹਾਂ ਦੇ ਮਨ ਦੇ ਵਿੱਚ ਗੁਰ ਮੰਤਰ ਵਸ ਚੁੱਕਿਆ, ਜਿਨ੍ਹਾਂ ਦੇ ਮਨ ਦੇ ਵਿੱਚ ਵਾਹਿਗੁਰੂ ਮੰਤਰ ਦੇ ਲਈ ਥਾਂ ਹੈ, ਪਾਤਸ਼ਾਹ ਕਹਿੰਦੇ ਭਾਈ ਉਹਨਾਂ ਦਾ ਜੰਮਣ ਮਰਨ ਕੱਟਿਆ ਜਾਂਦਾ, ਉਹ ਫਿਰ ਸੰਸਾਰ ਦੇ ਵਿੱਚ ਜੂਨਾਂ ਦੇ ਵਿੱਚ ਨਹੀਂ ਆਉਂਦੇ। ਆਵਨ ਜਾਣਾ ਤਿਹ ਮਿਟੈ, ਨਾਨਕ ਜਿਹ ਮਨ ਸੋਏ, ਜਿਨ੍ਹਾਂ ਦੇ ਮਨ ਦੇ ਵਿੱਚ ਪਰਮੇਸ਼ਰ ਵਾਹਿਗੁਰੂ ਦਾ ਨਾਮ ਹੈ।
ਪੌੜੀ ਏਉ ਜੀਅ ਬਹੁਤ ਗਰਭ ਵਾਸੇ।
ਮਹਾਰਾਜ ਕਹਿਣ ਲੱਗੇ ਭਾਈ ਇਸ ਜੀਵ ਨੇ ਬਹੁਤ ਸਾਰੇ ਗਰਭਾਂ ਦੇ ਵਿੱਚ ਵਾਸ ਕੀਤਾ ਹੈ, ਪਤਾ ਨਹੀਂ ਕਿਹੜੀ ਕਿਹੜੀ ਜੂਨ ਦੇ ਵਿੱਚੋਂ ਨਿਕਲ ਕਰਕੇ ਕਿੱਥੇ ਆ ਕਰਕੇ ਅਸੀਂ ਖੜੇ ਹਾਂ। ਮਹਾਰਾਜ ਕਹਿਣ ਲੱਗੇ ਏਉ ਜੀ ਬਹੁਤ ਗਰਭ ਵਾਸੇ, ਇਸ ਜੀਵ ਨੇ ਬਹੁਤ ਸਾਰੇ ਗਰਭ ਦੇਖੇ ਹਨ।
ਮੋਹ ਮਗਨ ਮੀਠ ਜੋਨ ਫਾਸੇ।
ਮਹਾਰਾਜ ਕਹਿੰਦੇ ਜਿਹੜੇ ਵੀ ਗਰਭ ਦੇ ਵਿੱਚ ਇਹ ਗਿਆ ਹੈ, ਇਹਨੂੰ ਉਸੇ ਜੂਨ ਦੇ ਵਿੱਚ ਮੋਹ ਪੈ ਗਿਆ, ਉਹੀ ਜੂਨ ਇਹਨੂੰ ਚੰਗੀ ਲੱਗਦੀ ਹੈ। ਭਾਵ ਕਿ ਜਿਹੜੀ ਜੂਨ ਦੇ ਵਿੱਚ ਇਹਨੂੰ ਸਰੀਰ ਮਿਲ ਗਿਆ ਨਾ, ਇਹਦਾ ਮੋਹ ਉੱਥੇ ਹੀ ਜੁੜ ਗਿਆ, ਉੱਥੇ ਹੀ ਇਹਨੂੰ ਮੋਹ ਪੈ ਗਿਆ, ਕਹਿੰਦੇ ਉਹਨੂੰ ਹੀ ਚੰਗਾ ਸਮਝਣ ਲੱਗ ਗਿਆ। ਜਿਵੇਂ ਹੁਣ ਇੱਕ ਗੰਦਗੀ ਦਾ ਕੀੜਾ ਹੈ, ਉਹਨੂੰ ਤੁਸੀਂ ਗੰਦਗੀ ਚੋਂ ਕੱਢ ਦਿਓ, ਉਹ ਫਿਰ ਉੱਥੇ ਹੀ ਜਾ ਵੜਦਾ। ਹੁਣ ਉਹਨੂੰ ਤੁਸੀਂ ਮਾਰਨਾ ਚਾਹੋਗੇ, ਭੈ ਉਹ ਵੀ ਖਾਂਦਾ ਮੌਤ ਤੋਂ, ਜਦ ਕਿ ਉਹਨੂੰ ਪਤਾ ਵੀ ਮੇਰੀ ਸਾਰੀ ਜ਼ਿੰਦਗੀ ਬਿਸ਼ਟਾ ਦੇ ਵਿੱਚ।